ਪਰਮ ਸਤਿਕਾਰਯੋਗ ਮੇਰੇ ਦੇਸ਼ ਵਾਸੀਆਂ ਨੂੰ, ਦੇਸਾਂ ਪ੍ਰਦੇਸਾਂ ਵਿੱਚ ਵਸਦੇ ਪੰਜਾਬੀਆਂ ਨੂੰ, ਸਭ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਹ ਨਾਲ ਹੀ ਨਾਲ ਸਾਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਪਿਆਰ ਭਰੀ ਜੈ ਮਸੀਹ ਦੀ। ਸਿੱਖ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਬੇਨਤੀਆਂ ਕਰਨੀਆਂ ਦਾਸ ਨੇ, ਕਿਉਂਕਿ ਮੈਂ ਕਈਆਂ ਦਿਨਾਂ ਤੋਂ ਵੇਖ ਰਿਹਾ ਵੀ ਕਿਤੇ ਨਾ ਕਿਤੇ ਜਿੱਥੇ ਵੀ ਕਿਤੇ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ, ਸਕੂਲਾਂ 'ਚ, ਕਾਲਜਾਂ 'ਚ, ਜਾਂ ਲੋਕ ਆਪਣੇ ਢੰਗ ਨਾਲ ਘਰਾਂ 'ਚ ਕ੍ਰਿਸਮਸ ਮਨਾ ਰਹੇ ਨੇ, ਉੱਥੇ ਕੁਝ ਕੁ ਭਰਾ ਉਹਨਾਂ ਨੂੰ ਡੱਕਣ ਚਲੇ ਜਾਂਦੇ ਨੇ ਵੀ ਅਸੀਂ ਸਾਡੇ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ। ਪਿਆਰੇ ਵੀਰੋ, ਮੈਂ ਆਪ ਜੀ ਨੂੰ ਇੱਕ ਸੁਝਾਅ ਹੀ ਦੇ ਸਕਦਾ, ਕਿਉਂਕਿ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰਿਆ। ਸਾਡਾ ਸਿਰ ਝੁਕਦਾ ਉਹਨਾਂ ਦੀਆਂ ਕੁਰਬਾਨੀਆਂ ਅੱਗੇ, ਉਹਨਾਂ ਦੇ ਜਜ਼ਬੇ ਅੱਗੇ ਤੇ ਉਹਨਾਂ ਦੇ ਪਿਆਰ ਅੱਗੇ। ਉਸ ਵਾਹਿਗੁਰੂ ਨੇ ਆਪ ਜੀ ਨੂੰ ਚਿੜੀਆਂ ਤੋਂ ਬਾਜ ਬਣਾਇਆ, ਗਿੱਦੜਾਂ ਤੋਂ ਸ਼ੇਰ ਬਣਾਇਆ। ਤੇ ਚਿੜੀਆਂ ਤੋਂ ਬਾਜ ਇਸ ਕਰਕੇ ਨਹੀਂ ਬਣਾਇਆ ਵੀ ਤੁਸੀਂ ਗਰੀਬਾਂ ਤੇ ਮਜ਼ਲੂਮਾਂ ਨੂੰ ਦਬਾਓ। ਚਿੜੀਆਂ ਤੋਂ ਬਾਜ ਨਾਲ ਇਸ ਕਰਕੇ ਲੜਾਇਆ ਤੇ ਬਾਜ ਬਣਾਇਆ ਭਈ ਤੁਸੀਂ ਗਰੀਬਾਂ ਦੀ ਰਾਖੀ ਕਰੋ, ਕਿਉਂਕਿ ਉਹ ਬਾਜ ਜਿਹੜੇ ਕਦੀ ਸਾਰੇ ਸਮਾਜ ਤੇ ਝਪਟਦੇ ਸੀਗੇ, ਜਿਹੜੇ ਕਦੀ ਸਾਰੇ ਸਮਾਜ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਸੀਗੇ, ਸਧਾਰਨ ਪਰਿਵਾਰਾਂ ਚੋਂ ਕੁਝ ਸਿੰਘ ਲੈ ਕੇ ਉਹਨੇ ਸਿੰਘ ਸਾਜੇ, ਉਹਨਾਂ ਨੂੰ ਸਾਜ ਕੇ ਚਿੜੀਆਂ ਤੋਂ ਬਾਜ ਬਣਾਇਆ, ਗਿੱਦੜਾਂ ਤੋਂ ਸ਼ੇਰ ਬਣਾ ਕੇ ਸ਼ੇਰਾਂ ਦੇ ਮੂੰਹ ਪਵਾਏ ਜਿਹੜੇ ਆਪਣੇ ਆਪ ਨੂੰ ਸ਼ੇਰ ਸਮਝਦੇ ਸੀਗੇ। ਉਹ ਸਾਰਾ ਕੁਝ ਇਸ ਕਰਕੇ ਨਹੀਂ ਕੀਤਾ ਵੀ ਤੁਸੀਂ ਗਰੀਬਾਂ ਨੂੰ ਜਾ ਕੇ ਪਰੇਸ਼ਾਨ ਕਰੋ, ਉਹ ਇਸ ਕਰਕੇ ਕੀਤਾ ਵੀ ਗਰੀਬਾਂ ਤੇ ਮਜ਼ਲੂਮਾਂ ਦੀ ਰਾਖੀ ਕਰੋ। ਔਰ ਗੁਰੂ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਕੇ ਇਹ ਗੱਲ ਕਹੀ ਕਿ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਉਹਨੇ ਕਈ ਹਜ਼ਾਰ ਲੋਕਾਂ ਨੂੰ ਜਿੰਦਿਆਂ ਕੀਤਾ, ਈਮਾਨ ਵਿੱਚ ਜਿੰਦਿਆਂ ਕੀਤਾ, ਧਰਮ ਤੇ ਦੀਨ ਵਿੱਚ ਜਿੰਦਿਆਂ ਕੀਤਾ। ਉੱਦਾਂ ਤੇ ਸਾਰੀ ਦੁਨੀਆ ਹੀ ਜਿਉਂਦੀ ਆ, ਪਰ ਧਰਮ ਈਮਾਨ ਦੇ ਵਿੱਚ ਜਿਉਣਾ ਬੜੀ ਵੱਡੀ ਗੱਲ ਹੁੰਦੀ ਹੈ। ਤੇ ਧਰਮ, ਈਮਾਨ ਤੇ ਬਾਣੀ ਦੇ ਸਿਧਾਂਤਾਂ ਦੇ ਮੁਤਾਬਕ ਚੱਲਣ ਵਾਸਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਿੱਤਾ ਵੀ ਇਹਦੇ ਚੋਂ ਸਿੱਖਿਆ ਲੈ ਕੇ ਤੇ ਇਹਦੀ ਸਿੱਖਿਆ ਨੂੰ ਪੂਰਾ ਕਰੋ। ਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਐਡੀ ਨਫ਼ਰਤ ਨਹੀਂ ਪਾਈ ਗਈ ਜਿੰਨੀ ਨਫ਼ਰਤ ਆ ਮੈਂ ਕੁਝ ਵੀਰਾਂ ਵੱਲੋਂ ਵੇਖ ਰਿਹਾ ਵੀ ਇੱਕ ਪਿੰਡ ਦੇ ਵਿੱਚ ਉਹ ਵਧਾਈ ਦੇਣ ਲਈ ਗਏ ਨੇ। ਮੈਂ ਉਹ ਸਿੰਘ ਦੀ ਬੜੀ ਬਹਾਦਰੀ ਕਹਿੰਦਾ ਜਿਹੜੇ ਜਵਾਨ ਨੇ ਕਿਹਾ ਵੀ ਮੈਂ ਇਹਨਾਂ ਨੂੰ ਸੱਦਿਆ, ਜਿਹੜਾ ਸਿਰ ਕੱਟਣਾ ਮੇਰਾ ਕੱਟ ਦਿਓ, ਇਹਨਾਂ ਨੂੰ ਕੁਝ ਨਾ ਕਹੋ। ਉੱਥੇ ਇੱਕ ਸ਼ਰਾਰਤੀ ਮੁੰਡਾ ਬੋਲ ਰਿਹਾ ਵੀ ਆਹ ਵੇਖੋ, ਸਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਇੱਥੇ ਸਾਡੇ ਪਿੰਡ 'ਚ ਢੋਲ ਵਜਾ ਰਹੇ ਨੇ, ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ। ਸ਼ਹੀਦੀਆਂ ਦੇਣ ਦਾ ਮਤਲਬ ਇਹ ਸੀਗਾ ਭਈ ਤੁਸੀਂ ਆਪਣੇ ਆਪ ਦਾ ਸੁਧਾਰ ਕਰੋ ਔਰ ਦੂਜਿਆਂ ਨੂੰ ਚੰਗਾ ਨਮੂਨਾ ਦਿਓ।
ਇੱਦਾਂ ਅਸੀਂ ਨਫ਼ਰਤ ਫੈਲਾ ਰਹੇ ਹਾਂ। ਨਾ ਤੇ ਸਾਰਾ ਸਾਲ ਕ੍ਰਿਸਮਸ ਰਹਿਣਾ ਤੇ ਨਾ ਸਾਰਾ ਸਾਲ ਸ਼ਹੀਦੀਆਂ ਰਹਿਣੀਆਂ ਨੇ, ਕਿਉਂਕਿ ਆਪ ਜੀ ਨੂੰ ਪਤਾ ਹੋਣਾ ਚਾਹੀਦਾ ਭਈ ਤੇਰਾਂ ਤਰੀਕ ਨੂੰ ਛੋਟੇ ਸਾਹਿਬਜ਼ਾਦੇ ਜੀ ਦਾ ਜਨਮ ਦਿਨ ਸੀਗਾ ਤੇ ਅਸਾਂ ਸਾਰਿਆਂ ਨੇ ਲੱਖ ਲੱਖ ਵਧਾਈਆਂ ਲਿਖ ਕੇ ਇੱਕ ਦੂਜੇ ਨੂੰ ਭੇਜੀਆਂ। ਪੰਦਰਾਂ ਤਰੀਕ ਨੂੰ ਗੁਰੂ ਸਾਹਿਬ ਦੀ ਗੁਰਤਾ ਗੱਦੀ ਦਾ ਦਿਨ ਸੀਗਾ, ਉਸ ਦਿਨ ਵੀ ਅਸੀਂ ਸਾਰਿਆਂ ਨੇ ਵਧਾਈਆਂ ਦਿੱਤੀਆਂ। ਜਿੱਥੇ ਸ਼ਹੀਦੀ ਦਿਨ ਚੱਲਦੇ ਨੇ, ਉੱਥੇ ਵਿੱਚ ਖੁਸ਼ੀਆਂ ਦੇ ਦਿਨ ਵੀ ਚੱਲਦੇ ਨੇ। ਇਹ ਮਹੀਨਾ ਜਿੱਥੇ ਕ੍ਰਿਸਚਨਾਂ ਲਈ ਦੁਨੀਆ ਭਰ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਮਹੀਨਾ, ਉੱਥੇ ਸਿੱਖਾਂ ਲਈ ਵੀ ਖੁਸ਼ੀਆਂ ਦਾ ਮਹੀਨਾ, ਕਿਉਂਕਿ ਸਿੱਖਾਂ ਨੂੰ ਇਸ ਮਹੀਨੇ 'ਚ ਇਹ ਇਨਾਮ ਮਿਲਿਆ ਭਈ ਇਹ ਇੱਕ ਗਿੱਦੜਾਂ ਤੋਂ ਸ਼ੇਰ ਬਣੀ ਕੌਮ, ਸ਼ੇਰਾਂ ਨੂੰ ਟੱਕਰ ਦੇਣ ਵਾਲੀ, ਚਿੜੀਆਂ ਤੋਂ ਬਾਜ ਡੇਗਣ ਵਾਲੀ ਕੌਮ ਜਿਹੜੀ ਆ ਮਹਾਰਾਜ ਨੇ ਪੈਦਾ ਕੀਤੀ ਆ। ਉਹਨੇ ਇਸ ਕਰਕੇ ਪੈਦਾ ਕੀਤੀ ਭਈ ਤੁਸੀਂ ਮਜ਼ਲੂਮਾਂ ਦੀ, ਗਰੀਬਾਂ ਦੀ ਰਾਖੀ ਕਰੋ। ਇਹ ਮਹੀਨਾ ਤੁਹਾਡੇ ਲਈ ਵੀ ਓਨਾ ਹੀ ਜਸ਼ਨਾਂ ਦਾ ਮਹੀਨਾ ਵਾ ਜਿੰਨਾ ਕਿ ਸਾਡੇ ਲਈ। ਹਾਂ, ਇਹ ਜ਼ਰੂਰ ਆ ਵੀ ਅਸੀਂ ਦੁੱਖ ਨੂੰ ਉਹਨਾਂ ਦੇ ਨੂੰ ਮਹਿਸੂਸ ਕਰਨਾ ਤੇ ਦੁੱਖ ਮਹਿਸੂਸ ਕਰੋ। ਸਾਡੇ ਵੀ ਅੱਗੇ ਪੰਦਰਾਂ ਫਰਵਰੀ ਨੂੰ ਵਰਤ ਸ਼ੁਰੂ ਹੋ ਜਾਣੇ ਨੇ ਤੇ ਅਸੀਂ ਰੋਜ਼ੇ ਰੱਖ ਕੇ ਦੁੱਖ ਮਹਿਸੂਸ ਕਰਨੇ ਆ। ਵਿਆਹ ਸ਼ਾਦੀਆਂ ਵੀ ਹੁੰਦੀਆਂ ਨੇ, ਜਨਮ ਦਿਨ ਵੀ ਹੁੰਦੇ ਨੇ, ਸਾਰਾ ਕੁਝ ਹੁੰਦਾ ਤੇ ਅਸੀਂ ਆਪਣੇ ਢੰਗ ਨਾਲ ਦੁੱਖ ਮਹਿਸੂਸ ਕਰਨੇ ਆ, ਰੋਜ਼ੇ ਰੱਖਦੇ ਆ। ਪਰ ਇੱਕ ਗੱਲ ਮੈਂ ਸਿੱਖ ਵੀਰਾਂ ਨੂੰ ਦੱਸਣਾ ਚਾਹੁੰਦਾ ਭਈ ਤੁਸੀਂ ਸਾਡੇ ਵੱਲ ਹੀ ਵੇਖ ਲਓ ਵੀ ਅਸੀਂ ਯਿਸੂ ਮਸੀਹ ਦੇ ਜਨਮ ਦਿਨ ਨੂੰ ਗੁੱਡ ਦਿਨ ਨਹੀਂ ਕਹਿੰਦੇ। ਸਾਲ 'ਚ ਕਈ ਫਰਾਈਡੇ ਆਉਂਦੇ ਨੇ, ਪਰ ਜਿੱਦਣ ਪ੍ਰਭੂ ਯਿਸੂ ਸਲੀਬ 'ਤੇ ਚੜ੍ਹਦੇ ਨੇ ਉੱਦਣ ਕਿਹਾ ਜਾਂਦਾ ਗੁੱਡ ਫਰਾਈਡੇ, ਕਿਉਂਕਿ ਉਹਨਾਂ ਦੀ ਮੌਤ ਤੋਂ ਸਾਨੂੰ ਨਿਜਾਤ ਮਿਲੀ, ਉਹਨਾਂ ਦੀ ਮੌਤ ਤੋਂ ਸਾਨੂੰ ਇਹ ਨਾਮ ਮਿਲਿਆ। ਇਸ ਕਰਕੇ ਵੀਰੋ, ਉਸ ਦਿਨ ਨੂੰ ਗੁੱਡ ਦਿਨ ਜਦੋਂ ਕਹਿੰਦੇ ਆ ਤੇ ਕਈ ਭਰਾ ਸਾਨੂੰ ਸਵਾਲ ਕਰਦੇ ਨੇ ਵੀ ਇੱਕ ਬੰਨੇ ਤੁਸੀਂ ਕਾਲੇ ਕੱਪੜੇ ਪਾ ਕੇ ਤੇ ਕਹਿੰਦੇ ਜੇ ਵੀ ਅੱਜ ਸੋਗ ਦਾ ਦਿਨ ਆ, ਦੂਜੇ ਬੰਨੇ ਤੁਸੀਂ ਵਧਾਈਆਂ ਦਿੰਦੇ ਜੇ, ਖੁਸ਼ੀਆਂ ਮਨਾਉਂਦੇ ਜੇ। ਤੇ ਉੱਥੇ ਫਿਰ ਅਸੀਂ ਇਹ ਦੱਸਦੇ ਹਾਂ ਵੀ ਇਸੇ ਮੌਤ ਨੇ ਸਾਨੂੰ ਜ਼ਿੰਦਗੀ ਦਿੱਤੀ ਆ। ਇਸ ਕਰਕੇ ਪਿਆਰਿਓ, ਗੁਰੂ ਜੀ ਨੇ ਇਹ ਗੱਲ ਇਸ ਲਈ ਕਹੀ ਸੀ ਕਿ ਹਜ਼ਾਰਾਂ ਜੀਣੇ ਨੇ ਇਹਨਾਂ ਦੀ ਮੌਤ ਤੋਂ ਬਾਅਦ, ਇਸ ਕਰਕੇ ਤੁਹਾਨੂੰ ਜੀਣਾ ਸਿਖਾਇਆ, ਸਾਨੂੰ ਸਾਰਿਆਂ ਨੂੰ ਉਹਨਾਂ ਜ਼ਿੰਦਗੀ ਦਿੱਤੀ। ਇਸ ਕਰਕੇ ਨਹੀਂ ਦਿੱਤੀ ਵੀ ਅਸੀਂ ਆਪੋ 'ਚ ਨਫ਼ਰਤ ਪੈਦਾ ਕਰੀਏ, ਆਪੋ 'ਚ ਲੜੀਏ। ਇਸ ਕਰਕੇ ਮੈਂ ਸਿੱਖ ਬੁੱਧੀਜੀਵੀਆਂ ਨੂੰ ਬੇਨਤੀ ਕਰਾਂਗਾ ਵੀ ਇਹੋ ਜਿਹੇ ਬੰਦੇ ਜਿਹੜੇ ਪੱਗ ਬੰਨ੍ਹ ਲੈਂਦੇ ਨੇ, ਸਿਰ 'ਤੇ ਦਸਤਾਰ ਸਜਾ ਕੇ, ਉਹ ਜਾ ਕੇ ਦਾੜੇ ਲੈ ਕੇ ਤੇ ਵੱਡੇ ਵੱਡੇ ਦਾੜੇ ਲੈ ਕੇ ਉੱਥੇ ਸਕੂਲਾਂ 'ਚ, ਕਾਲਜਾਂ 'ਚ ਲੜਨ ਚਲੇ ਜਾਂਦੇ ਨੇ ਵੀ ਅਸੀਂ ਬੰਦ ਕਰਾਉਣ ਆਏ ਹਾਂ ਜੀ, ਇੱਥੇ ਬੰਦ ਹੋਣਾ ਚਾਹੀਦਾ। ਕੀ ਉਹ ਜਿਸ ਦਿਨ ਉੱਥੇ ਪ੍ਰੋਗਰਾਮ ਤੁਸੀਂ ਬੰਦ ਕਰਾਇਆ, ਉਹਨਾਂ ਨੇ ਫਟਾਫਟ ਤੁਹਾਡੇ ਤੋਂ ਡਰਦਿਆਂ ਉਹ ਲਾਹ ਕੇ ਆਪਣੇ ਇਸ਼ਤਿਹਾਰ ਰੱਖਤੇ, ਉਹ ਕੋਈ ਬੜੀ ਸੋਭਾ ਨਹੀਂ ਮਿਲੀ ਗੁਰੂ ਸਾਹਿਬ ਨੂੰ। ਉੱਥੇ ਤੁਸੀਂ ਗੁਰੂ ਸਾਹਿਬ ਦੀ ਬਾਣੀ ਨੂੰ ਖੰਡਨ ਕੀਤਾ, ਗੁਰੂ ਸਾਹਿਬ ਨੂੰ ਦੇ ਇਹਨਾਂ ਸ਼ਹੀਦੀਆਂ ਦਾ ਅਪਮਾਨ ਕੀਤਾ, ਕਿਉਂਕਿ ਉਹਨਾਂ ਸ਼ਹੀਦੀਆਂ ਦਿੱਤੀਆਂ ਇਸੇ ਕਰਕੇ ਕਿ ਸੰਸਾਰ 'ਚ ਖੁਸ਼ੀਆਂ ਹੋਣ ਤੇ ਸਾਨੂੰ ਖੁਸ਼ੀਆਂ ਦੇਣ ਵਾਸਤੇ ਉਹਨਾਂ ਆਪਣਾ ਪੂਰਾ ਪਰਿਵਾਰ ਵਾਰਿਆ ਤੇ ਨਾਲ ਹੋਰ ਹਜ਼ਾਰਾਂ ਸਿੰਘ ਸ਼ਹੀਦ ਹੋਏ, ਉਹ ਸਾਡੀਆਂ ਖੁਸ਼ੀਆਂ ਵਾਸਤੇ। ਇਸ ਕਰਕੇ ਪਿਆਰਿਓ, ਪ੍ਰਭੂ ਯਿਸੂ ਮਸੀਹ ਜਦੋਂ ਸਲੀਬ ਚੁੱਕ ਕੇ ਜਾ ਰਹੇ ਨੇ ਤੇ ਲੋਕ ਉਹਨਾਂ ਦੇ ਪਿੱਛੇ ਪਿੱਟ ਰਹੀਆਂ ਬੀਬੀਆਂ ਭੈਣਾਂ, ਲੋਕ ਰੋ ਰਹੇ ਨੇ, ਤੇ ਪ੍ਰਭੂ ਨੇ ਪਿੱਛੇ ਮੁੜ ਕੇ ਕਿਹਾ ਵੀ ਇਹ ਯਰੂਸ਼ਲਮ ਦੀ ਉਹ ਧੀਓ, ਮੈਨੂੰ ਨਾ ਰੋਵੋ, ਆਪਣੇ ਬੱਚਿਆਂ ਨੂੰ ਰੋਵੋ। ਇਸ ਕਰਕੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਉਹਨੇ ਇਹ ਗੱਲ ਕਹੀ ਆ ਵੀ ਹਜ਼ਾਰਾਂ ਜੀਂਦੇ ਹੋਣੇ ਨੇ, ਪਾਪ ਤੋਂ ਰਹਿਤ ਹੋਣੇ ਨੇ, ਬੁਰਾਈਆਂ ਤੋਂ ਰਹਿਤ ਹੋਣੇ ਨੇ। ਗੁਰੂ ਸਾਹਿਬ ਜ਼ੁਲਮ ਦੇ ਖਿਲਾਫ ਲੜੇ ਨੇ, ਜ਼ਾਲਮਾਂ ਨਾਲ ਲੜੇ ਨੇ, ਸੰਸਾਰ ਨਾਲ ਨਹੀਂ ਉਹ ਲੜੇ। ਇਸ ਕਰਕੇ ਜੇ ਰੋਣਾ ਹੀ ਆ ਪਿਆਰਿਓ, ਜੇ ਸੋਗ ਕਰਨਾ ਤੇ ਆਪਣੇ ਉਹਨਾਂ ਮੁੰਡਿਆਂ ਲਈ ਕਰੋ ਜਿਹੜੇ ਨਸ਼ਿਆਂ 'ਚ ਚਲੇ ਗਏ ਨੇ, ਉਹਨਾਂ ਮੁੰਡਿਆਂ ਲਈ ਕਰੋ ਜਿਹੜੇ ਕੇਸ ਕਤਲ ਕਰਾ ਕੇ ਤੇ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਗੰਦ ਪਾਉਣ ਵਾਲੇ ਡੀਜੇ ਲਾ ਕੇ ਸੜਕਾਂ ਦੇ ਉੱਤੇ ਗੰਦ ਪਾਉਂਦੇ ਨੇ। ਇਹਨਾਂ ਲਈ ਰੋਵੋ, ਇਹਨਾਂ ਲਈ ਦੁਆਵਾਂ ਕਰੋ ਬਹਿ ਕੇ ਭੁੰਜੇ ਬਿਸਤਰੇ ਲਾ ਲਾ ਕੇ, ਤਾਂ ਜੋ ਇਹਨਾਂ ਨੂੰ ਚੰਗੀ ਸੇਧ ਮਿਲੇ ਤੇ ਸਿੱਖੀ ਸਿਧਾਂਤਾਂ ਨਾਲ ਜੁੜਨ। ਇਸ ਕਰਕੇ ਮੈਂ ਇਹ ਅਪੀਲ ਕਰਾਂਗਾ ਸਿੱਖ ਜਥੇਬੰਦੀਆਂ ਨੂੰ ਵੀ ਐਸੇ ਲੋਕਾਂ ਨੂੰ ਮਨ੍ਹਾ ਕਰੋ। ਹੁਣ ਗੁਰੂ ਗੁਰੂ ਕੀਰਤਨ ਨਿਕਲ ਰਹੇ ਨੇ ਪਿੰਡਾਂ ਦੇ ਵਿੱਚ, ਗੱਤਕਾ ਦੇ ਜੌਹਰ ਵਿਖਾਏ ਜਾ ਰਹੇ ਨੇ, ਪਾਠ ਹੋ ਰਿਹਾ ਸਵੇਰ ਨੂੰ ਰੋਜ਼ ਜਦੋਂ ਬਾਣੀ ਸੁਸ਼ੋਭਿਤ ਹੁੰਦੀ ਆ, ਬਾਣੀ ਦਾ ਪ੍ਰਕਾਸ਼ ਹੁੰਦਾ ਤੇ ਹਰ ਰੋਜ਼ ਉੱਥੇ ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹੀ ਜਾਂਦੀ ਆ, ਹਰ ਸ਼ਾਮ ਨੂੰ ਰਹਿਰਾਸ ਪੜ੍ਹੀ ਜਾਂਦੀ ਆ। ਇਹਦਾ ਮਤਲਬ ਇਹ ਥੋੜ੍ਹਾ ਵੀ ਹੁਣ ਇੱਥੇ ਆ ਗਏ ਸ਼ਹੀਦੀਆਂ ਦੇ ਦਿਨਾਂ 'ਚ ਆ ਗਏ ਅਸੀਂ ਆਪਣੀ ਬਾਣੀ ਦਾ ਸਿਸਟਮ ਜਿਹੜਾ ਉਹ ਬਦਲ ਦੇਣਾ। ਕੰਮ ਸਾਰੇ ਚੱਲਣੇ ਨੇ। ਇੱਦਾਂ ਤੁਸੀਂ ਮਜ਼ਲੂਮਾਂ 'ਤੇ ਧੱਕਾ ਨਾ ਕਰੋ। ਜਿਹੜਾ ਬਿਆਨ ਦਿੱਤਾ ਸੀਗਾ ਮੁੱਖ ਮੰਤਰੀ ਸਾਹਿਬ ਨੇ, ਉਹਨੇ ਕਿਹਾ ਮੇਰੇ ਵਾਸਤੇ ਮੇਰੇ ਵਾਸਤੇ ਜਿਹੜੇ ਪ੍ਰੋਗਰਾਮ ਨੇ ਉਹ ਨਾ ਬਣਾਇਓ, ਕਿਉਂਕਿ ਮੈਂ ਮਹਿਸੂਸ ਕਰਨਾ ਚਾਹੁੰਦਾ ਗੁਰੂ ਸਾਹਿਬ ਦੇ ਦੁੱਖ ਨੂੰ, ਮੈਂ ਸ਼ਹੀਦੀਆਂ ਦੇ ਦਿਨਾਂ 'ਚ ਸੋਗ ਰੱਖਣਾ ਚਾਹੁੰਦਾ। ਉਹਨੇ ਆਪਣੇ ਲਈ ਕਿਹਾ, ਉਹਨੇ ਪੰਜਾਬ ਨੂੰ ਕਿਤੇ ਬੰਦ ਨਹੀਂ ਕੀਤਾ ਵੀ ਪੰਜਾਬ 'ਚ ਮੈਂ ਕਿਤੇ ਵੀ ਹਲਵਾਈ ਦੀ ਦੁਕਾਨ ਨਹੀਂ ਖੁੱਲ੍ਹਣ ਦੇਣੀ, ਪੈਲਸ ਨਹੀਂ ਖੁੱਲ੍ਹਣ ਦੇਣਾ, ਵਿਆਹ ਸ਼ਾਦੀ ਨਹੀਂ ਹੋਣ ਦੇਣੀ, ਜਨਮ ਦਿਨ ਨਹੀਂ ਮਨਾਉਣ ਦੇਣਾ, ਕ੍ਰਿਸਮਸ ਨਹੀਂ ਮਨਾਉਣ ਦੇਣਾ। ਇਹਦੇ ਨਾਲ ਅਸੀਂ ਹਲਵਾਈਆਂ 'ਤੇ, ਪੈਲਸਾਂ ਵਾਲਿਆਂ ਦੇ ਵੀਰਾਂ 'ਤੇ ਅਤੇ ਹੋਰ ਕਾਰੀਗਰਾਂ ਦੇ ਉੱਤੇ ਉਹਨਾਂ ਦੇ ਗਲੇ 'ਤੇ ਛੁਰੀ ਰੱਖ ਰਹੇ ਹਾਂ, ਕਿਉਂਕਿ ਉਹਨਾਂ ਰੋਜ਼ ਦੇ ਰੋਜ਼ ਆਪਣੇ ਬੱਚਿਆਂ ਲਈ ਮਠਿਆਈਆਂ ਬਣਾ ਕੇ ਵੇਚ ਕੇ ਅਤੇ ਆਪਣੇ ਬੱਚਿਆਂ ਦਾ ਢਿੱਡ ਪਾਲਣਾ ਹੁੰਦਾ। ਇਸ ਕਰਕੇ ਇਹ ਜ਼ੁਲਮ ਜਿਹੜਾ ਜਿੰਨਾ ਕੁ ਹੋ ਗਿਆ ਇੰਨਾ ਹੀ ਬੜਾ, ਇਹਨੂੰ ਇੱਥੇ ਬੰਦ ਕੀਤਾ ਜਾਵੇ। ਅੱਗੇ ਤੋਂ ਜਿਨ੍ਹਾਂ ਨੇ ਸ਼ਹੀਦੀ ਦਿਨਾਂ ਨੂੰ ਮਹਿਸੂਸ ਕਰਨਾ ਉਹ ਮਹਿਸੂਸ ਕਰਨ ਆਪਣੇ ਢੰਗ ਨਾਲ, ਥੱਲੇ ਬਿਸਤਰੇ ਲਾਉਣ, ਜੋ ਮਰਜ਼ੀ ਕਰਨ, ਚੰਗੇ ਸੋਹਣੇ ਢੰਗ ਨਾਲ ਬਾਣੀ ਦਾ ਪ੍ਰਕਾਸ਼ ਕਰਨ। ਔਰ ਦੂਜਿਆਂ ਲੋਕਾਂ ਨੂੰ, ਕਿਸੇ ਦੇ ਘਰ ਬੇਟਾ ਪੈਦਾ ਹੁੰਦਾ ਉਹਨੂੰ ਆਪਣੇ ਉਹ ਬੱਚੇ ਦਾ ਜਨਮ ਦਿਨ ਮਨਾਉਣ ਦਿਓ। ਜੇ ਇਹਨਾਂ ਦਿਨਾਂ 'ਚ ਕਿਸੇ ਦੇ ਘਰ, ਸਿੱਖ ਦੇ ਘਰ ਬੱਚਾ ਪੈਦਾ ਹੋ ਜਾਏਗਾ ਸ਼ਹੀਦੀ ਵਾਲੇ ਦਿਨ, ਤੇ ਕੀ ਉਹਨੂੰ ਬਾਹਰ ਕੱਢ ਦੇਣਗੇ ਵੀ ਤੂੰ ਸ਼ਹੀਦੀ ਵਾਲੇ ਦਿਨ ਆ ਗਿਆ, ਅਸੀਂ ਤੇ ਸੋਗ 'ਚ ਹਾਂ, ਤੂੰ ਖੁਸ਼ੀਆਂ ਲੈ ਕੇ ਆ ਗਿਆ ਸਾਡੇ ਘਰ? ਸੋ ਪਿਆਰਿਓ, ਖੁਸ਼ੀਆਂ ਗਮੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਗਮੀਆਂ ਵਿੱਚੋਂ, ਗੁਰੂਆਂ ਪੀਰਾਂ ਅਵਤਾਰਾਂ ਦੀਆਂ ਗਮੀਆਂ ਵਿੱਚੋਂ, ਖਾਸ ਕਰਕੇ ਜਿਹੜੇ ਅੱਜ ਦਿਨ ਚੱਲ ਰਹੇ ਨੇ, ਉਹਨਾਂ ਸ਼ਹੀਦਾਂ ਦੀਆਂ ਗਮੀਆਂ ਵਿੱਚੋਂ, ਉਹਨਾਂ ਸ਼ਹੀਦਾਂ ਦੀਆਂ ਸ਼ਹੀਦੀਆਂ ਵਿੱਚੋਂ ਸਾਨੂੰ ਖੁਸ਼ੀ ਪ੍ਰਾਪਤ ਹੋਈ ਹੈ। ਇਸ ਕਰਕੇ ਇਹ ਮਹੀਨਾ ਖੁਸ਼ੀਆਂ ਦਾ ਮਹੀਨਾ ਕਿ ਗੁਰੂਆਂ ਸਾਹਿਬ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ ਅਤੇ ਸਾਨੂੰ ਖੁਸ਼ੀਆਂ ਸਾਡੀ ਝੋਲੀ ਪਾਈਆਂ। ਜੇ ਉਹ ਕੁਰਬਾਨ ਨਾ ਹੁੰਦੇ ਤਾਂ ਅੱਜ ਅਸੀਂ ਇਹ ਸਾਡਾ ਹੱਸਦਾ ਵਸਦਾ ਦੇਸ਼, ਸਾਡਾ ਹੱਸਦਾ ਵਸਦਾ ਪੰਜਾਬ ਸ਼ਾਇਦ ਇੱਦਾਂ ਦਾ ਨਾ ਹੁੰਦਾ। ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਇੰਨੀਆਂ ਬੇਨਤੀਆਂ ਕਰਾਂਗਾ, ਬੇਨਤੀਆਂ ਪ੍ਰਵਾਨ ਕਰਨ ਬੁੱਧੀਜੀਵੀ ਸਿੱਖ ਜਥੇਬੰਦੀਆਂ ਅਤੇ ਇਹਨਾਂ ਸ਼ਰਾਰਤੀ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਹਟਾਉਣ। ਮੈਂ ਕਈ ਵਾਰੀ ਵੇਖਦਾ ਵੀ ਆਹ ਕਮੈਂਟ ਕਰਨ ਵਾਲੇ ਬੜੇ ਗਲਤ ਕਮੈਂਟ ਲਿਖਦੇ ਨੇ, ਸਾਡੇ 'ਤੇ ਨਹੀਂ ਲਿਖਦੇ। ਮੈਂ ਤਾਂ ਕਦੀ ਕਦੀ ਬੋਲਦਾ ਹੁੰਦਾ, ਕਿਤੇ ਲੋੜ ਪਏ ਤਾਂ ਫਿਰ, ਨਹੀਂ ਤਾਂ ਮੈਂ ਹਰ ਵਾਰੀ ਹਰ ਰੋਜ਼ ਲਾਈਵ ਨਹੀਂ ਹੁੰਦਾ, ਨਾ ਕੋਈ ਲੋੜ ਹੀ ਆ।
ਤੋ ਉਹ ਕਮੈਂਟ ਲਿਖਣ ਵਾਲੇ ਲਿਖਦੇ ਨੇ ਥੱਲੇ, ਤੇ ਉਹਨਾਂ ਦੀ ਆਪਣੀਆਂ ਫੋਟੋਆਂ ਵੇਖੋ ਕਮੈਂਟ ਦੇ ਉੱਤੇ, ਜਿਹੜੇ ਗਾਲਾਂ ਕੱਢ ਰਹੇ, ਇਹਨਾਂ ਨੂੰ ਫੜ ਕੇ ਬੰਨੋ, ਇਹ ਢੋਲ ਵਜਾ ਰਹੇ ਨੇ, ਇਹਨਾਂ ਨੂੰ ਫੜ ਕੇ ਸਿਰ ਵੱਢ ਦਿਓ ਇਹਨਾਂ ਦੇ, ਇਹਨਾਂ ਨੂੰ ਇਹ ਕਰ ਦਿਓ। ਆਪ ਉਹਨਾਂ ਨੇ ਫੋਟੋਆਂ ਜਿਹੜੀਆਂ ਲਾਈਆਂ ਨੇ ਉਹ ਬੋਦਿਆਂ ਵਾਲੀਆਂ ਨੇ ਫਿਰ, ਤੇ ਆਪ ਉਹ ਕਿੰਨੇ ਕੁ ਸਿੰਘ ਨੇ। ਇਹ ਅਸਲ 'ਚ ਸ਼ਰਾਰਤੀ ਬੰਦੇ ਨੇ, ਇਹ ਸਿੱਖ ਜ਼ਰੂਰ ਕਹਿੰਦੇ ਨੇ ਪਰ ਇਹ ਗੁਰਸਿੱਖ ਅਜੇ ਤੱਕ ਨਹੀਂ ਬਣੇ। ਤੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨਾਲ ਗੁਰਸਿੱਖ ਬਣਨਾ ਇਹ ਸਾਰੇ ਧਰਮਾਂ ਦੇ ਵਿੱਚ ਹੀ ਉਹਨਾਂ ਨੇ ਲਾਗੂ ਕੀਤਾ ਵੀ ਸਾਰੇ ਗੁਰਸਿੱਖ ਬਣੋ, ਪਰਮੇਸ਼ਰ ਦੇ ਸੱਚੇ ਸ਼ਰਧਾਲੂ, ਸੱਚੇ ਸੇਵਕ ਬਣੋ, ਬਾਣੀ ਦੇ ਸਿਧਾਂਤਾਂ ਦੇ ਮੁਤਾਬਕ ਚੱਲੋ ਤੇ ਇਹੋ ਜਿਹੇ ਬਣੋ ਵੀ ਜਿਨ੍ਹਾਂ ਨੂੰ ਵੇਖਿਆ ਨਾਮ ਚੇਤਾ ਆਵੇ। ਜਦੋਂ ਕਿਸੇ ਦੀ ਸ਼ਕਲ ਨੂੰ ਵੇਖੀਏ ਉਹ ਅਗਲੇ ਬੰਨੇ ਇਹੋ ਜਿਹਾ ਗੁਰਸਿੱਖ ਹੋਵੇ ਕਿ ਨਾਮ ਚੇਤਾ ਆਵੇ, ਰੱਬ ਦਾ ਨਾਮ ਚੇਤੇ ਆ ਜੇ ਵੀ ਇਹ ਰੱਬ ਦਾ ਸਰੂਪ ਜਾ ਰਿਹਾ ਜੀ। ਵੈਸੇ ਤਾਂ ਰੱਬ ਨੇ ਸਾਰੀ ਦੁਨੀਆ ਨੂੰ ਆਪਣੇ ਸਰੂਪ ਤੇ ਪੈਦਾ ਕੀਤਾ, ਪਰ ਗੁਰਸਿੱਖ ਬਣੀਏ, ਨਿਰੇ ਸਿੱਖ ਬਣ ਕੇ ਸ਼ਰਾਰਤੀ ਬਾਜੀ ਨਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਮਸੀਹ ਭਾਈਚਾਰੇ ਦੇ ਸਾਰੇ ਲੋਕਾਂ ਨੂੰ ਇੱਕ ਵਾਰੀ ਫੇਰ ਤੋਂ ਕ੍ਰਿਸਮਸ ਮੁਬਾਰਕ ਤੇ ਸਭ ਨੂੰ ਜੈ ਮਸੀਹ ਦੀ, ਔਰ ਸਿੱਖ ਜਥੇਬੰਦੀਆਂ ਨੂੰ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਮੋ ਨਮੋ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਆਪ ਦੁੱਖ ਕੱਟ ਕੇ ਸਾਡੀ ਝੋਲੀ ਖੁਸ਼ੀਆਂ ਨਾਲ ਭਰੀ ਔਰ ਸਾਨੂੰ ਖੁਸ਼ੀਆਂ ਖੇੜੇ ਬਖਸ਼ੇ। ਪੰਜਾਬ ਹੱਸਦਾ ਰਵੇ, ਵਸਦਾ ਰਵੇ ਔਰ ਸਰਕਾਰਾਂ ਵਧੀਆ ਵਧੀਆ ਆਉਂਦੀਆਂ ਰਹਿਣ। ਬਹੁਤ ਬਹੁਤ ਧੰਨਵਾਦ ਸਭ ਨੂੰ, ਪਿਆਰ ਭਰੀ ਜੈ ਮਸੀਹ।